ਕਿੱਦਾਂ ਸੁਨਾਮ ਵਾਲਿਓ? ਸੁਨਾਮ ਸ਼ਹਿਰ 'ਚ ਪਹਿਲੀ ਵਾਰ ਸਭ ਤੋਂ ਵੱਡੀ ਆਫਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ, ਜਿਸ ਵਿੱਚ ਤੁਹਾਨੂੰ ਸਰਫ ਐਕਸਲ ਦਾ 4 ਕਿਲੋ ਦਾ ਲਿਕੁਇਡ ਫਰੰਟ ਲੋਡ ਮਿਲੂਗਾ 800 ਵਾਲਾ ਸਿਰਫ 520 ਰੁਪਏ ਤੇ ਟੋਪ ਲੋਡ 4 ਲੀਟਰ 720 ਵਾਲਾ ਮਿਲੂਗਾ ਸਿਰਫ 460 ਰੁਪਏ। ਇਸ ਤੋਂ ਇਲਾਵਾ ਤੁਹਾਨੂੰ ਇਹਨਾਂ ਕੋਲ 6 ਕਿਲੋ ਵਾਲਾ ਸਰਫ ਐਕਸਲ ਦਾ ਟੋਪ ਲੋਡ ਡਿਟਰਜੈਂਟ ਪਾਊਡਰ ਮਿਲੂਗਾ ਸਿਰਫ ਔਰ ਸਿਰਫ 850 ਰੁਪਏ ਦਾ। ਸਾਰੇ ਰੇਟ ਚੈਲੰਜਿੰਗ ਰਹਿਣ ਵਾਲੇ ਨੇ, ਜੋ ਤੁਹਾਨੂੰ ਪੂਰੇ ਸੁਨਾਮ ਸ਼ਹਿਰ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੇ, ਕਿਉਂਕਿ ਇਹਨਾਂ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਟਰੱਕ ਭਰ ਕੇ ਮਾਲ ਆ ਚੁੱਕਿਆ ਹੈ। ਮਿਸਟਰ ਵਾਈਟ 7 ਕਿਲੋ ਵਾਲਾ ਸਰਫ ਤੁਹਾਨੂੰ ਇਹਨਾਂ ਕੋਲ ਮਿਲੂਗਾ ਸਿਰਫ 370 ਰੁਪਏ ਦੇ ਵਿੱਚ। ਰੈੱਡ ਲੇਬਲ ਚਾਹ 1 ਕਿਲੋ ਦਾ ਪੈਕਟ ਤੁਹਾਨੂੰ ਮਿਲੂਗਾ ਸਿਰਫ 370 ਰੁਪਏ ਦੇ ਵਿੱਚ। ਡਵ ਸੋਪ ਦਾ 8 ਸਾਬਣਾਂ ਵਾਲਾ ਪੈਕ 770 ਵਾਲਾ ਤੁਹਾਨੂੰ ਇਹਨਾਂ ਕੋਲ ਬਾਈ ਜੀ ਇੱਕ ਨਾਲ ਇੱਕ ਬਿਲਕੁਲ ਫ੍ਰੀ ਦਿੱਤਾ ਜਾਊਗਾ ਤੇ ਫੈਮਾ ਸੋਪ ਦਾ ਵੀ 8 ਸਾਬਣਾਂ ਵਾਲਾ ਪੈਕ ਤੁਹਾਨੂੰ 680 ਰੁਪਏ ਵਾਲਾ ਮਿਲੂਗਾ, ਇੱਕ ਨਾਲ ਇੱਕ ਬਿਲਕੁਲ ਫ੍ਰੀ। ਤੇ ਸਿੰਗਲ ਪੈਕ ਵੀ ਤੁਸੀਂ ਇਹਨਾਂ ਕੋਲ 50% ਆਫ ਤੇ ਲਿਜਾ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਇਹਨਾਂ ਕੋਲ ਗਰੋਸਰੀ ਦੀ ਹਰ ਇੱਕ ਆਈਟਮ ਬਾਜ਼ਾਰ ਨਾਲੋਂ ਵਾਜਬ ਰੇਟ ਤੇ ਮਿਲ ਜਾਊਗੀ। ਸੋ ਇਹ ਸਭ ਲਈ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਣਾ ਹੈ ਸ਼ਹਿਰ ਸੁਨਾਮ, ਨਵਾਂ ਬਾਜ਼ਾਰ, ਧਰਮਗੜ੍ਹ ਵਾਲਿਆਂ ਦੇ ਗਰਗ ਜਨਰਲ ਸਟੋਰ ਤੇ।